ਮਤਲਬ ਕਿ ਸੋਸ਼ਲ ਮੀਡੀਆ ਰਾਹੀਂ ਆਪਾਂ ਦੇਖ ਹੀ ਤੁਸੀਂ ਦੇਖ ਹੀ ਰਹੇ ਹੋ। ਇਹ ਸਾਰਾ ਜੋ ਕੱਲ੍ਹ ਐਪੀਸੋਡ ਹੋਇਆ ਮਿਊਨਿਸਪਲ ਕਮੇਟੀ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਮੈਂ ਕਲੈਰੀਫਿਕੇਸ਼ਨ ਕਰਨੀ, ਜੋ ਅੰਦਰ ਹੋਇਆ ਸਾਡਾ ਸਾਡਾ ਫਰਜ਼ ਸੀ, ਤੁਹਾਨੂੰ ਦੱਸਣਾ ਸਾਡਾ ਫਰਜ਼ ਬਣਦਾ ਸੀ। ਅਤੇ ਚਾਰ ਗੱਲਾਂ ਮੈਂ ਮਿਊਨਿਸਪਲ ਕਮੇਟੀ ਦੇ ਵਿੱਚ ਰੱਖੀਆਂ ਸੀਗੀਆਂ ਕੱਲ੍ਹ। ਇੱਕ ਤਾਂ ਇਹ ਸੀ ਵੀ ਸ਼ਹਿਰ ਦਾ ਹਾਲਾਤ ਜਿਹੜੇ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ ਸ਼ਹਿਰ ਦੇ, ਸੰਗਰੂਰ ਦੇ, ਚਾਹੇ ਉਹ ਗੰਦੇ ਪਾਣੀ ਦੇ ਲਾ ਲਓ ਜਾਂ ਸੀਵਰ ਦੇ ਲਾ ਲਓ ਜਾਂ ਅਵਾਰਾ ਪਸ਼ੂਆਂ ਦੇ ਲਾ ਲਓ ਜਾਂ ਕੁੱਤੇ ਕੁੱਤਿਆਂ ਦਾ ਜੋ ਆਤੰਕ ਸ਼ਹਿਰ ਦੇ ਵਿੱਚ ਹੈ ਜਾਂ ਸੀਵਰੇਜ ਦਾ ਜੋ ਹਾਲ ਹੈ, ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਅੱਜ ਹਾਲਾਤ ਨੇ। ਮੈਂ ਇਹ ਇੱਕ ਬੇਨਤੀ ਕੀਤੀ ਸਾਰੇ ਐਮਸੀਆਂ ਨੂੰ ਸਮੇਤ ਪ੍ਰਧਾਨ ਨੂੰ ਵੀ ਸਾਰੇ ਐਮਸੀ ਇਕੱਠੇ ਹੋ ਕੇ ਇਸ ਜੋ ਸ਼ਹਿਰ ਦੀਆਂ ਸਮੱਸਿਆਵਾਂ ਨੇ ਇਸ 'ਤੇ ਇਕੱਠੇ ਹੋ ਜਾਓ। ਜੇ ਤੁਸੀਂ ਪ੍ਰਧਾਨ ਨੂੰ ਲਾਹਣਾ ਤਾਂ ਲਾਹ ਦਿਓ, ਉਹ ਇੱਕ ਅਲੱਗ ਵਿਸ਼ਾ ਗਾ। ਅਤੇ ਇਸ ਗੱਲ 'ਤੇ ਸਾਰੇ ਬੰਦੇ ਭੜਕ ਗਏ ਵੀ ਸ਼ਹਿਰ ਦੇ ਹਾਲਾਤਾਂ ਬਾਰੇ, ਜੋ ਹਾਲਾਤ ਨੇ ਅੱਜ ਉਹਦੇ ਸੰਬੰਧ ਦੇ ਵਿੱਚ, ਡਿਵੈਲਪਮੈਂਟ ਦੇ ਸੰਬੰਧ ਦੇ ਵਿੱਚ ਸ਼ਹਿਰ ਦੀ ਜੋ, ਕਿਉਂਕਿ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਨੇ, ਲੋਕਾਂ ਨੇ ਚੁਣਿਆ ਹੈਗਾ, ਬੜਾ ਵੱਡਾ ਮਾਣ ਤੇ ਸਤਿਕਾਰ ਲੋਕਾਂ ਨੇ ਸਾਨੂੰ ਦਿੱਤਾ ਗਾ। ਲੋਕਾਂ ਦੀ ਸਾਡੇ ਸਾਡੀ ਡਿਊਟੀ ਬਣਦੀ ਹੈ, ਲੋਕ ਸਾ- ਆਪਦਾ ਉਹ ਸਮਝਦੇ ਨੇ ਜੋ ਵੀ ਇਹ ਸਾਡੇ ਅਸੀਂ ਚੁਣੇ ਨੇ ਤਾਂ ਇਹਨਾਂ ਤੋਂ ਕੰਮ ਅਸੀਂ ਕਰਾਈਏ। ਇਹ ਉਹਦੇ ਵਿੱਚ ਅਸੀਂ ਲੋਕਾਂ ਦੇ ਸਾਨੂੰ ਉਲਾਂਭੇ, ਗਲੀਆਂ 'ਚ ਪਾਣੀ ਖੜ੍ਹਾ, ਹੋਰ ਖੜ੍ਹਾ, ਕਾਫੀ ਦੇਰ ਤੋਂ ਸਮੱਸਿਆਵਾਂ ਸੀ। ਤਾਂ ਮੈਂ ਮੀਟਿੰਗ ਦੇ ਵਿੱਚ ਇਹ ਆਪਣਾ ਫਰਜ਼ ਸਮਝਿਆ ਵੀ ਸਾਰੇ ਐਮਸੀਆਂ ਨੂੰ ਇੱਕ ਵਾਰ ਬੇਨਤੀ ਕਰਾਂ ਨਿੱਜੀ ਤੌਰ 'ਤੇ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਜਿਵੇਂ ਅਸੀਂ ਸਾਰੇ ਦੇ ਸਾਰੇ ਐਮਸੀ ਵਿੱਚ ਹੀ ਸਾਰੇ ਕਾਂਗਰਸ ਵਾਲੇ ਹੁੰਦੇ ਸੀ, ਡੀਸੀ ਸਾਹਿਬ ਨੂੰ ਅੱਡ ਅੱਡ ਸਮੱਸਿਆਵਾਂ ਦੇ ਸੰਬੰਧ ਦੇ ਵਿੱਚ ਇਕੱਠੇ ਹੋ ਕੇ ਮਿਲਦੇ ਸੀਗੇ। ਉਹ ਇਹ ਇਹਨਾਂ ਦੇ ਤਹਿਤ ਹੀ ਮੈਂ ਆਪਦਾ ਫਰਜ਼ ਸਮਝਿਆ ਵੀ ਇਕੱਠੇ ਵੀ ਸਾਰੇ ਆਪਣੇ ਹਾਊਸ ਹੈ ਜੋ ਐਮਸੀ ਹੈ, ਇੱਕ ਪਰਿਵਾਰ ਹੀ ਹੁੰਦਾ ਹੈਗਾ ਸਾਰਿਆਂ ਦਾ, ਵੀ ਇਹਨਾਂ ਨੂੰ ਬੇਨਤੀ ਕਰੀਏ ਵੀ ਆਪਾਂ ਸ਼ਹਿਰ ਲਈ ਕੁਛ ਕਰੀਏ, ਤਾਂ ਇਹਨਾਂ ਨੂੰ ਉੱਥੋਂ ਤਕਲੀਫ ਹੋ ਗਈ। ਦੂਜੀ ਗੱਲ ਮੈਂ ਰੱਖੀ ਵੀ ਜੋ ਐਨ ਓ ਸੀ ਹੈ, ਐਨ ਓ ਸੀ ਜੋ ਆਰਕੀਟੈਕਟ ਨੇ ਅਪਲਾਈ ਕਰਦੇ ਨੇ, ਉਹ ਦੂਜੇ ਜੋ ਨਕਸ਼ੇ ਪਾਸ ਕਰਦੇ ਨੇ, ਉਹਦੇ ਵਿੱਚ ਪੰਜ ਸੱਤ ਅੱਠ ਹਜ਼ਾਰ ਰੁਪਈਆ ਉਹ ਪੈਸੇ ਲੈ ਰਹੇ ਨੇ। ਉਹਦੇ ਵਿੱਚ ਕਾਫੀ ਲੋਕਾਂ ਦੇ ਉਲਾਂਭੇ ਸਾਡੇ ਕੋਲੇ ਫੋਨ ਆ ਰਹੇ ਸੀਗੇ ਵੀ ਉਹ ਨਜਾਇਜ਼ ਪੈਸੇ ਲੈ ਰਹੇ ਨੇ, ਅਤੇ ਮਿਊਨਿਸਪਲ ਕਮੇਟੀ ਨੇ ਆਪਾਂ ਨੇ ਉਹਨਾਂ ਨੂੰ ਲਾਇਸੈਂਸ ਦਿੱਤਾ ਹੋਇਆ। ਉਹਦੇ ਵਿੱਚ ਮੈਂ ਇਹ ਗੱਲ ਰੱਖੀ ਵੀ ਅਸੀਂ ਇੱਕ ਜੋ ਰੇਟ ਫਿਕਸ ਕਰੀਏ ਵੀ ਤਾਂ ਕਿ ਆਮ ਲੋਕਾਂ ਦਾ ਲੁੱਟ ਨਾ ਹੋ ਸਕੇ। ਉਹਦੇ ਵਿੱਚ ਫੇਰ ਇਹਨਾਂ ਨੂੰ ਕੁਛ ਐਮਸੀਆਂ ਨੂੰ, ਸਾਡੇ ਐਮਸੀ ਸਾਹਿਬਾਨਾਂ ਨੂੰ ਤਕਲੀਫ ਹੋ ਗਈ। ਇੱਕ ਜਿਹੜੇ ਵਾਟਰ ਸਪਲਾਈ ਦੇ ਜਿਹੜੇ ਭਾ ਸੀਵਰੇਜ ਦੇ ਜੋ ਫਾਈਲਾਂ ਅਪਲਾਈ ਕਰਦੇ ਨੇ, ਉਹਦੇ ਵਿੱਚ ਵੀ ਸੱਤ ਅੱਠ ਹਜ਼ਾਰ ਰੁਪਈਆ। ਇਹਦੇ ਰਾਹੀਂ ਇੱਕ ਕਰਪਸ਼ਨ ਵੀ ਹੁੰਦੀ ਸੀ ਪਹਿਲਾਂ, ਪਹਿਲਾਂ ਦੇ ਟਾਈਮ 'ਚ ਹੁੰਦੀ ਰਹੀ ਹੈ, ਕਿਉਂਕਿ ਇਹ ਗੁ- ਗੁੰਮਰਾਹ ਕਰ ਦਿੰਦੇ ਸੀ ਨਕਸ਼ਾ ਨੂੰ ਵੀ ਜਿਹੜੇ ਆਰਕੀਟੈਕਟ ਨੇ ਵੀ ਅਸੀਂ ਮਿਊਨਿਸਪਲ ਕਮੇਟੀ 'ਚ ਤੁਹਾਡਾ ਨਕਸ਼ਾ ਪਾਸ ਕਰਾ ਦਾਂਗੇ, ਹੋਰ ਐਕਸਟਰਾ ਪੈਸੇ ਲੱਗਣਗੇ। ਜਿਹੜੀ ਸਰਕਾਰੀ ਫੀਸ ਤੋਂ ਇਲਾਵਾ ਸੱਤ ਅੱਠ ਹਜ਼ਾਰ ਰੁਪਇਆ ਲੈ ਰਹੇ ਸੀ। ਖੁਦ ਮੇਰੇ ਨਾਲ ਵਾਪਰਿਆ, ਇੱਕ ਬੰਦੇ ਤੋਂ ਮੈਂ ਕਿਸੇ ਦੇ ਕੇਸ 'ਚ ਗਿਆ, ਸੱਤ ਹਜ਼ਾਰ ਰੁਪਇਆ ਮੰਗਿਆ ਤਾਂ ਮੈਨੂੰ ਕਹਿੰਦਾ ਜੀ ਤੁਸੀਂ ਪੰਜ ਦੇ ਦਿਓ। ਫਿਰ ਮੈਂ ਇਹ ਇੱਥੇ ਗੱਲ ਕੀਤੀ ਮਿਊਨਿਸਪਲ ਕਮੇਟੀ 'ਚ, ਫਿਰ ਉਹਨਾਂ ਨੇ ਛੱਬੀ ਸੌ ਰੁਪਇਆ ਲਿਆ। ਅਸੀਂ ਇਹੀ ਬੇਨਤੀ ਕੀਤੀ ਸੀ ਵੀ ਸ਼ਹਿਰ ਦੀ ਜੋ ਗੱਲ ਹੈ, ਆਮ ਲੋਕਾਂ ਨਾਲ ਲੁੱਟ ਹੋ ਰਹੀ ਹੈ, ਗਰੀਬ ਲੋਕਾਂ ਨਾਲ ਲੁੱਟ ਹੋ ਰਹੀ ਹੈ, ਤਾਂ ਉਹਦੇ ਵਾਸਤੇ ਰੇਟ ਫਿਕਸ ਕਰ ਦਿਓ। ਤੀਜੀ ਅਸੀਂ ਗੱਲ ਰੱਖੀ ਵੀ ਇਹਨਾਂ ਨੇ ਇਹਨਾਂ ਨੇ ਸਾਨੂੰ ਕਿਹਾ, ਅ, ਕਾਂਗਰਸ ਦੇ ਖਾਸ ਕਰਕੇ ਐਮਸੀਆਂ ਨੇ, ਵੀ ਤੁਸੀਂ ਅੱਡ ਅੱਡ ਵਾਰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ, ਸਾਰੇ ਸ਼ਹਿਰ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਸਾਰਿਆਂ ਨੂੰ ਤੁਸੀਂ ਸਾਰੇ ਸ਼ਹਿਰਦਾਰ ਹੋ, ਸਾਡੇ ਭਰਾ ਹੋ, ਸਾਰੇ ਪੱਤਰਕਾਰਾਂ ਦਾ ਇੰਨੀ ਦੇਰ ਦਾ ਆਪਣਾ ਰਿਸ਼ਤਾ ਗਾ।
ਸੱਤ ਅੱਠ ਸਾਲ ਤੋਂ ਇੱਕ ਐਨ ਜੀ ਓ ਚਲਾ ਰਹੇ ਅਸੀਂ, Noble Helping Hands Foundation. Corona ਦੇ ਵਿੱਚ ਐਡੇ ਵੱਡਾ ਜੋ ਮਤਲਬ ਕਿ ਸਾਰੀ ਦੁਨੀਆ ਡਰੀ ਹੋਈ ਸੀ, ਆਪਾਂ ਵੀ ਡਰੇ ਹੋਏ ਸੀਗੇ। ਘਰ ਘਰ ਜਾ ਕੇ ਜੋ ਅਸੀਂ ਆਪਣੇ ਕੋਲੋਂ ਰਾਸ਼ਨ ਵੰਡਿਆ ਸਾਰੇ ਸ਼ਹਿਰ ਦੇ ਵਿੱਚ, ਦਵਾਈਆਂ ਵੰਡੀਆਂ, ਸਬਜ਼ੀਆਂ ਵੰਡੀਆਂ। ਹਾਲਾਂਕਿ ਲੋਕ ਸਾਨੂੰ ਬਹੁਤ ਕਹਿੰਦੇ ਸੀਗੇ ਵੀ ਤੁਸੀਂ ਮਤਲਬ ਕਿ ਕਰੋਨਾ ਗਾ ਬੜੀ ਖਤਰਨਾਕ ਬਿਮਾਰੀ ਹੈ ਜੀ, ਤੁਹਾਡੇ ਪੀੜਤ ਹੋ ਜਾਓਗੇ, ਕਹਿੰਦੇ ਲੋਕਾਂ ਦੇ ਵਿੱਚ ਮਤਲਬ ਕਿ ਡਰ ਸੀਗਾ ਉਦੋਂ। ਅਸੀਂ ਇਕੱਲੇ ਇਕੱਲੇ ਵਾਰਡ ਦੇ ਵਿੱਚ, ਇਕੱਲੇ ਇਕੱਲੇ ਪਰਿਵਾਰ ਦੇ ਵਿੱਚ ਜੈਨੂਅਨ ਜੈਨੂਅਨਲੀ ਜਾ ਕੇ ਰਾਸ਼ਨ ਵੰਡਿਆ, ਦਵਾਈਆਂ ਵੰਡੀਆਂ। ਫਿਰ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ, ਫਿਰ ਅਸੀਂ ਗਰੀਬ ਲੜਕਿਆਂ ਦੇ ਵਿਆਹਾਂ ਦੇ ਵਿੱਚ ਮਦਦ ਕਰ ਰਹੇ ਹਾਂ। ਮੈਡੀਕਲ ਕੈਂਪ ਤੋਂ ਇਲਾਵਾ ਅਸੀਂ ਹੋਰ ਮਤਲਬ ਕਿ ਜਿਵੇਂ ਆ ਲਾ ਰਹੇ ਹਾਂ, ਬੂਟੇ ਲਾ ਰਹੇ ਹਾਂ ਅਸੀਂ ਮਤਲਬ ਕਿ ਲਗਾਤਾਰ ਹੀ। ਉਸ ਤੋਂ ਗਿਆਰਾਂ ਅਸੀਂ ਮੈਡੀਕਲ ਕੈਂਪ ਲਾ ਚੁੱਕੇ, ਤਕਰੀਬਨ ਤਿੰਨ ਹਜ਼ਾਰ ਬੰਦਿਆਂ ਨੂੰ ਅਸੀਂ ਮੁਫਤ ਐਨਕਾਂ ਦੇ ਚੁੱਕੇ ਹਾਂ ਅੱਜ ਤੱਕ। ਇਹ ਸਾਰੇ ਵਾਰਡਾਂ ਦੇ ਵਿੱਚ ਅਲੱਗ-ਅਲੱਗ ਜਾ ਕੇ ਅਸੀਂ ਇਸੇ ਲੜੀ ਦੇ ਤਹਿਤ ਲੋਕ ਸਾਨੂੰ ਅਲੱਗ-ਅਲੱਗ ਇਸ਼ੂ ਤੇ, ਅਲੱਗ-ਅਲੱਗ ਮੁੱਦਿਆਂ ਤੇ ਵੀ ਸਾਡੇ ਵਾਰਡ ਦੀ ਸਮੱਸਿਆ ਜੀ, ਸਾਡੀ ਆਹ ਜੀ। ਇਹ ਐਮਸੀ ਬਣਨ ਤੋਂ ਬਾਅਦ ਅਸੀਂ ਕੀਤਾ, ਪਹਿਲਾਂ ਵੀ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ। ਵੈਸੇ ਸੋਸ਼ਲ ਮੀਡੀਆ ਸਾਰਾ ਕੁਝ ਪਾਈ ਰਹੇ ਹਾਂ ਆਪਾਂ। ਕਿਸ਼ਨਪੁਰ ਦੀ ਸਮੱਸਿਆ ਸੀ, ਇੱਧਰ ਦਸ਼ਮੇਸ਼ ਨਗਰ ਦੀ ਸਮੱਸਿਆ ਸੀ, ਐਮਸੀ ਬਣਨ ਤੋਂ ਪਹਿਲਾਂ ਅਸੀਂ ਹੱਲ ਕਰਵਾਈਆਂ ਨੇ, ਕੋਸ਼ਿਸ਼ ਕਰਦੇ ਹਾਂ ਚਲੋ। ਤੇ ਇਹਨਾਂ ਨੂੰ ਬੜੀ ਵੱਡੀ ਪ੍ਰੋਬਲਮ ਸੀ ਇਹ, ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਗਈ। ਮੈਂ ਇਹ ਫਰਕ ਸਮਝਦਾਗਾ ਜਿਸ ਤਰੀਕੇ ਨਾਲ ਇਹਨਾਂ ਦਾ ਵੈਲ ਪਲੈਨਡ ਇਹਨਾਂ ਦਾ ਪ੍ਰੋਗਰਾਮ ਸੀਗਾ, ਇਹ ਮੈਨ ਹੈਂਡਲਿੰਗ ਤੱਕ ਉਤਰਿਆ, ਇਹ ਗੁੰਡਾਗਰਦੀ ਤੱਕ ਉਤਰਿਆ ਇਹ ਕਿ ਅਸੀਂ ਤਾਂ ਬਲਕਿ ਸਰਸਰੀ ਗਏ ਸੀਗੇ, ਸਰਸਰੀ ਆਪਣੀ ਗੱਲ ਰੱਖੀ ਸੀਗੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਸਾਨੂੰ ਲੱਗਦਾ ਵੀ ਕਿਸੇ ਨਾ ਕਿਸੇ ਇਹਨਾਂ ਦੇ ਪਿੱਛੇ ਕੋਈ ਲੀਡਰ ਦਾ ਜਾਂ ਕਿਸੇ ਦਾ ਇਹ ਹੱਥ ਹੈ, ਇਹਨਾਂ ਨੂੰ ਪ੍ਰੋਬਲਮ ਹੈ ਵੀ ਕਿਉਂਕਿ
ਅਸਲ 'ਚ ਜੀ ਮੈਂ ਸਮ ਅਪ ਕਰਦਾ ਇਹਨਾਂ ਨੂੰ। ਜਿਸ ਤਰ੍ਹਾਂ ਕੱਲ ਸੀਐਮ ਸਿਟੀ ਦੇ ਵਿੱਚ ਨਗਰ ਕੌਂਸਲ ਦੇ ਅੰਦਰ ਇੱਕ ਆਤੰਕ ਦਾ ਮਾਹੌਲ ਪੈਦਾ ਹੋਇਆ, ਸਾਰੇ ਅ, ਸੰਗਰੂਰ ਵਾਸੀਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਕਾਂਗਰਸ ਦੇ ਐਮਸੀ ਸਾਹਿਬਾਨ ਨੇ ਉਹ ਇੱਕ ਆਜ਼ਾਦ ਐਮਸੀ ਦੇ ਉੱਪਰ ਇੱਕ ਮੈਨ ਹੈਂਡਲਿੰਗ ਦਾ ਤੇ ਅ, ਕਹਿ ਸਕਦੇ ਹਾਂ ਉਹਨਾਂ ਨੇ ਸ਼ਬਦਾਂ ਦੀ ਵੀ ਉਹ ਵਰਤੋਂ ਕੀਤੀ ਜਿਹਨੂੰ ਆਪਾਂ ਨਾਰਮਲ ਰੂਟੀਨ ਦੇ ਵਿੱਚ ਕਰ ਨਹੀਂ ਸਕਦੇ। ਉਹ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟਾਂ ਪਈਆਂ ਤੇ ਕੱਲ ਉਹੀ ਐਮਸੀ ਸਾਹਿਬਾਨਾਂ ਨੇ ਲੋਕਾਂ ਸਾਹਮਣੇ ਰੂਬਰੂ ਹੋ ਕੇ ਜੋ ਆਪਦੀ ਕਲੀਅਰਫਾਈ ਆਪਣਾ ਉਹਨਾਂ ਨੇ ਦੱਸਿਆ ਵੀ ਕਾਰਨ ਕੀ ਸੀ। ਉਹਨਾਂ ਨੇ ਦੋ ਕਾਰਨ ਦੱਸੇ, ਮੈਂ ਉਹਨਾਂ ਤੇ ਜਾਣਾ ਚਾਹਣਾ। ਪਹਿਲਾਂ ਉਹਨਾਂ ਨੇ ਦੱਸਿਆ ਵੀ ਕਿ ਸਾਡੇ ਜਿਹੜੇ ਇਹਨਾਂ ਦੇ ਵਾਰਡ ਤੋਂ, ਸਤਿੰਦਰ ਜੀ ਦੇ ਵਾਰਡ ਤੋਂ ਹਾਰੇ ਹੋਏ ਕਾਂਗਰਸ ਦੇ ਕੋਈ ਡਾਕਟਰ ਸਾਹਿਬ ਨੇ,
ਉਹਦੇ ਬਾਰੇ ਉਹਦੇ ਬਾਰੇ ਮੈਂ ਕਲੈਰੀਫਿਕੇਸ਼ਨ ਕਰਦਾ।
ਹਾਂਜੀ ਹਾਂ, ਤੇ ਉਹਨਾਂ ਨੇ ਕੋਈ ਉੱਥੇ ਅਹ, ਇਹਨਾਂ ਨੇ ਉੱਥੇ ਕੰਮ ਕਰਾਇਆ ਸੀਗਾ, ਸਾਡੇ ਕੋਲ ਫੋਟੋਜ਼ ਨੇ। ਇੱਕ ਮੌਜੂਦਾ ਐਮਸੀ ਜਿਹੜਾ ਆਪਦੀ ਜੇਬ ਚੋਂ ਪੈਸਾ ਖਰਚ ਕੇ, ਇਹ ਕੋਈ ਇਹਨਾਂ ਨੇ ਉੱਥੇ ਕਮੇਟੀ ਦੇ ਜੇਬ ਤੇ ਭਾਰ ਨਹੀਂ ਪਾਇਆ, ਆਪਦੀ ਜੇਬਾਂ ਚੋਂ ਪੈਸਾ ਖਰਚ ਕੇ
ਸਾਢੇ ਦਸ ਹਜ਼ਾਰ ਰੁਪਏ ਆਪਣੀ ਜੇਬ ਚੋਂ ਖਰਚ ਕੇ ਅਸੀਂ ਇਹ ਕੰਮ ਕਰਵਾਇਆ।
ਇਹ ਕੰਮ ਕਰਾਇਆ ਸੀ। ਤੇ ਜਿਹੜੇ ਉਹ ਸਾਡੇ ਉਹ ਮੋਤਵਰ ਸੱਜਣ ਨੇ ਜਿਹੜੇ ਇਹਨਾਂ ਤੋਂ ਹਾਰੇ ਸੀ ਕਾਂਗਰਸ ਦੇ ਬੰਦੇ, ਤੇ ਉਹਨਾਂ ਨੇ ਉੱਥੇ ਜਿਹੜੀ ਚੀਜ਼ ਰੱਖੀ ਇਹ ਟੋਆ ਪਟਾਤਾ ਆਪਦੇ ਪ੍ਰਾਈਵੇਟ ਬੰਦੇ ਲਿਜਾ ਕੇ।
ਪ੍ਰਾਈਵੇਟ ਜੇਸੀਬੀ ਲਿਜਾ ਕੇ। ਸੋ ਇਹਨਾਂ ਨੇ ਸਿਰਫ ਇੱਕ ਕੰਪਲੇਂਟ ਈਓ ਸਾਹਿਬ ਨੂੰ, ਜਿਹੜੀ ਇੱਕ ਬਤੌਰ ਐਮਸੀ ਦੀ ਬਣਦੀ ਹੈ ਕਿ ਸਾਡੇ ਸਾਡੇ
ਆ ਆ ਪਟਾਇਆ ਜੀ ਟੋਆ ਉਹਨੇ ਮੇਨ ਰੋਡ ਦੇ ਉੱਪਰ ਛੇ ਨੰਬਰ ਗਲੀ ਦੇ ਵਿੱਚ, ਜੇ ਦਿੱਲੀ ਦਾ ਡਾਕਟਰ, ਜਿਹਦੇ ਵਿੱਚ ਮੇਨ ਧੂਰੀ ਰੋਡ ਵੀ ਵਿੱਚ ਇਫੈਕਟ ਹੋ ਰਿਹਾ ਹੈਗਾ। ਕੋਈ ਵੀ ਕਿਸੇ ਵੀ ਟਾਈਮ ਅੱਜ ਵੀ ਉਹ ਹਾਦਸਾ ਹੋ ਸਕਦਾ ਹੈ। ਨਾ ਤਾਂ ਉਹਨੇ ਕਿਸੇ ਮਿਊਨਿਸਪਲ ਕਮੇਟੀ ਤੋਂ ਪਰਮਿਸ਼ਨ ਲਈ ਹੈ, ਨਾ ਉਹਨੇ ਸਾਨੂੰ ਦੱਸਿਆ ਹੈਗਾ। ਇੱਕ ਲੀਗਲ ਤੌਰ ਤੇ ਜੋ ਮਿਲ ਕੇ ਫਰਜ਼ ਬਣਦਾ ਸੀਗਾ ਮਿਊਨਿਸਪਲ ਕਮੇਟੀ ਦਾ ਬਣਦਾ ਜਾਂ ਸੀਵਰ ਬੋਰਡ ਦਾ ਬਣਦਾ ਸੀਗਾ। ਅਸੀਂ ਸੀਵਰ ਬੋਰਡ ਨੂੰ ਇੰਟੀਮੇਟ ਕੀਤਾ ਵੀ ਆਹ ਸਮੱਸਿਆ ਆ ਗਈ। ਤਿੰਨ ਚਾਰ ਦਿਨ ਉਸ ਗੱਲ 'ਤੇ ਲੱਗ ਗਏ। ਤਿੰਨ ਚਾਰ ਦਿਨ ਉਸ ਗੱਲ ਤੇ ਲੱਗਣ ਤੋਂ ਬਾਅਦ ਉਹਨੇ ਆਪਦੇ ਲੈਵਲ ਤੇ ਪਟਵਾਤਾ। ਅਗਲੇ ਦਿਨ ਹੀ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਨੇ, ਸੀਵਰ ਬੋਰਡ ਨੇ ਉੱਥੇ ਠੀਕ ਕਰਨ ਲਈ ਆਉਣਾ ਸੀਗਾ, ਕਿਉਂਕਿ ਸੀਵਰ ਬੋਰਡ ਦੇ ਮੁਲਾਜ਼ਮਾਂ ਨੂੰ ਪਤਾ ਹੁੰਦਾ ਵੀ ਕਿੰਨੇ ਕੁ ਡੂੰਘਾ ਪਾਈਪ ਹੈ, ਕਿੰਨਾ ਕੁ ਪੱਟਣਾ, ਕਿੰਨਾ ਕੁ ਨਾ ਪੱਟਣਾ। ਜਦੋਂ ਪ੍ਰਾਈਵੇਟ ਇੱਕ ਜੇਸੀਬੀ ਮੰਗਵਾ ਕੇ ਉਹ ਉਸ ਵਾਰਡ ਤੋਂ ਜਿਹੜਾ ਕਾਂਗਰਸ ਦਾ ਉਮੀਦਵਾਰ ਹਾਰਿਆ ਹੈਗਾ, ਪਟਾਉਣ ਦੀ ਕੋਸ਼ਿਸ਼ ਕੀਤੀ ਤਾਂ ਸੀਵਰ ਜਿਹੜੇ ਵਾਟਰ ਸਪਲਾਈ ਦੇ ਪਾਈਪ ਨੇ ਉਹ ਤੋੜਤੇ, ਸੀਵਰੇਜ ਦਾ ਜਿਹੜਾ ਪਾਈਪ ਪੈਂਦਾ ਸੀ ਉਹ ਤੋੜਤਾ, ਅੱਗੇ ਹੋਰ ਤਾਰਾਂ ਬਹੁਤ ਜ਼ਿਆਦਾ ਤੋੜਤੀਆਂ, ਬਹੁਤ ਵੱਡਾ ਲਾਸ ਕਰਤਾ। ਜਿਹੜੀਆਂ ਅਸੀਂ ਸਾਢੇ ਦਸ ਹਜ਼ਾਰ ਰੁਪਏ ਦੀਆਂ ਟਾਈਲਾਂ ਆਪਦੇ ਕੋਲੋਂ ਲਗਵਾ ਕੇ ਉੱਥੇ ਕੰਮ ਕਰਵਾਇਆ ਸੀਗਾ, ਉਹ ਵੀ ਸਾਰਾ ਨੁਕਸਾਨ ਕਰਤਾ। ਜਦੋਂ ਅਸੀਂ ਵੀ ਟਾਈਲਾਂ ਲਗਾਈਆਂ ਸੀ, ਮੈਂ ਐਮਸੀ ਹੋਣ ਦੇ ਨਾਤੇ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਨੂੰ ਦੱਸਿਆ ਵੀ ਅਸੀਂ ਇਹ ਕੰਮ ਕਰਵਾਉਣਾ ਚਾਹੁੰਦੇ ਹਾਂ। ਉਹ ਕਹਿੰਦੇ ਕਰਵਾ ਲਓ, ਆਪਦੀ ਜੇਬ ਚੋਂ ਕਰਵਾਇਆ, ਉਹ ਨੁਕਸਾਨ ਕਰਤਾ। ਫਿਰ ਅਸੀਂ ਈਓ ਸਾਹਿਬ ਨੂੰ ਦੱਸਿਆ, ਈਓ ਸਾਹਿਬ ਨੇ ਮਿਲ ਕੇ ਆਪਦਾ ਬੰਦਾ ਭੇਜ ਕੇ, ਇੱਕ ਜੋ ਟੈਕਨੀਕਲ ਉਹ ਹੁੰਦਾ ਜੇਈ ਭੇਜ ਕੇ ਉੱਥੇ ਉਹਦੀ ਰਿਪੋਰਟ ਮੰਗਵਾਈ। ਫਿਰ ਉਹਨੂੰ ਇੱਕ ਨੋਟਿਸ ਜਾਰੀ ਹੋਇਆ। ਇਹ ਜਿਹੜਾ ਕੁਝ ਕੱਲ ਤੁਸੀਂ ਦੇਖ ਰਹੇ ਹੋ, ਗਲਤ ਕਹਿ ਰਹੇ ਨੇ, ਵਿਦਆਊਟ ਪਰਮਿਸ਼ਨ, ਵਿਦਆਊਟ ਕਿਸੇ ਨੂੰ ਦੱਸੇ ਉਹ ਪੱਟਿਆ ਗਿਆ, ਵਾਰਡ ਦਾ ਨੁਕਸਾਨ ਕੀਤਾ, ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕੀਤਾ। ਲੋਕ ਉੱਥੇ ਅੱਜ ਤੱਕ ਮੁਸੀਬਤ ਝੱਲ ਰਹੇ ਨੇ। ਤੁਸੀਂ ਨਰੇਸ਼ ਜੀ ਉੱਥੇ ਲੰਘਦੇ ਹੋਣੇ, ਕਿੱਡੀ ਵੱਡੀ ਸਮੱਸਿਆ, ਅੱਜ ਹਾਲੇ ਵੀ ਕੋਈ ਕੋਈ ਹਾਦਸਾ ਉੱਥੇ ਹੋ ਸਕਦਾ। ਤੇ ਇਹਨਾਂ ਨੂੰ ਉਸ ਗੱਲ ਦੀ ਤਕਲੀਫ ਹੋਊਗੀ, ਸਾਡਾ ਕਾਂਗਰਸ ਦਾ ਹਾਰਿਆ ਉਮੀਦਵਾਰ ਜਿਹਨੂੰ ਇਹਨਾਂ ਨੇ ਨੋਟਿਸ ਕਢਵਾਤਾ। ਨੋਟਿਸ ਜੈਨੂਇਨ ਸੀਗਾ, ਨੋਟਿਸ ਸਹੀ ਗੱਲ ਦਾ ਸੀਗਾ। ਇਹੀ ਗੱਲ ਹੈ ਵੀ ਮਤਲਬ ਕਿ ਤੁਸੀਂ ਇਹ ਤਾਂ ਗੱਲ ਈਓ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਸੀਵਰੇਜ ਬੋਰਡ ਦੇ ਸਾਰੇ ਮੁਲਾਜ਼ਮ ਨੇ ਜਿਨ੍ਹਾਂ ਨੇ ਆਪਣੀ ਰਿਪੋਰਟ ਇੱਕ ਤਿਆਰ ਕੀਤੀ ਹੈ ਵੀ ਨਜਾਇਜ਼ ਤੌਰ ਤੇ ਪਟਾਇਆ ਗਿਆ, ਉਹਨੂੰ ਵੀ ਇਹ ਗਲਤ ਗੁੰਮਰਾਹ ਕਰ ਰਹੇ ਨੇ। ਸੋ ਅੱਜ ਜਿਹੜਾ ਕੱਲ ਕਮੇਟੀ ਦੇ ਵਿੱਚ ਹੋਇਆਗਾ, ਇਹ ਗੁੰਡਾਗਰਦੀ ਦਾ ਮਾਹੌਲ ਹੈ। ਹਾਲੇ ਤਾਂ ਜਿਵੇਂ ਉਹਨੇ ਮੁੰਗੇਰੀ ਲਾਲ ਦੇ ਸੁਪਨੇ ਇਹ ਅੱਜ ਹੀ ਦੇਖਣ ਲੱਗੇ ਵੀ ਅਸੀਂ ਤਾਂ ਸਰਕਾਰ ਦੇ ਵਿੱਚ ਆ ਗਏ, ਅਸੀਂ ਐਮਐਲਏ ਬਣ ਗਿਆ, ਸਾਡਾ ਸਾਡਾ ਮੰਤਰੀ ਬਣ ਗਿਆ, ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰਤੀ। ਕੱਲ ਨੂੰ ਜੇ ਸਰਕਾਰ ਆ ਜਾਂਦੀ ਹੈ, ਸੰਗਰੂਰ ਦੇ ਲੋਕਾਂ ਨੂੰ ਮੈਂ ਤੁਹਾਡੇ ਮੀਡੀਅਮ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦਾ ਵੀ ਇਹ ਕਾਂਗਰਸ ਇਹਨਾਂ ਨੇ ਮਤਲਬ ਕਿਸ ਤਰੀਕੇ ਨਾਲ ਤੁਸੀਂ ਆਪ ਹੀ ਦੇਖ ਰਹੇ ਹੋ, ਸਾਡੇ ਤੇ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉੱਥੇ। ਇਹ ਮਤਲਬ ਕਿ ਬਹੁਤ ਮੰਦਭਾਗਾ ਜੋ ਉੱਥੇ ਆਪਣੇ ਹਾਊਸ ਦੇ ਵਿੱਚ ਹੋਇਆ ਹੈਗਾ, ਬਹੁਤ ਮਾੜੀ ਘਟਨਾ ਹੋਈ ਹੈ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਸਾਰੀ ਸਾਡੀ ਸਾਡੇ ਸਾਰੀ ਟੀਮ ਬੈਠੀ, ਅਸੀਂ ਨਿੰਦਾ ਕਰਦੇ ਹਾਂ ਉਹਦੀ। ਅੱਗੇ ਤੋਂ ਮਤਲਬ ਕਿ ਐਦਾਂ ਦੇ ਜੋ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਤਾਂ ਇੱਕ ਜਨਰਲੀ ਇੱਕ ਬੇਨਤੀ ਕੀਤੀ ਸੀ ਵੀ ਇੱਦਾਂ ਦੇ ਸ਼ਹਿਰ ਦੇ ਹਾਲਾਤ ਨੇ, ਇਹਦੇ ਵਾਸਤੇ ਆਪਾਂ ਇੱਕ ਕੋਈ ਨਾ ਕੋਈ ਉਪਰਾਲਾ ਕਰੀਏ।
ਤੇ ਕੱਲ੍ਹ ਦੀ ਕਾਰਵਾਈ ਨੂੰ ਲੈ ਕੇ ਕੋਈ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਆਪਾਂ?
ਨਹੀਂ ਜੀ,
ਕਾਨੂੰਨੀ ਤਾਂ ਇਹ ਹੈ ਜੀ, ਜਿਹੜੇ ਸਾਥੀਆਂ ਨੇ ਕੱਲ ਕੀਤਾ ਹੈ, ਜੋ ਵੀ ਉਹਨਾਂ ਨੇ ਆਤੰਕ ਦਾ ਮਾਹੌਲ, ਫੋਟੋਗ੍ਰਾਫਸ ਨੇ, ਜਦੋਂ ਉਹ ਐਮਸੀ ਚੁਣੇ ਗਏ ਸੀ ਉਦੋਂ ਉਹ ਸੰਗਰੂਰ ਦੀ ਗੱਲ ਕਰਦੇ ਸੀ। ਆ ਦੇਖੋ, ਸਤਿੰਦਰ ਸੈਣੀ ਜੀ ਨਾਲ ਖੜੇ, ਇਹਨਾਂ ਦੀ ਅਗਵਾਈ 'ਚ ਸਾਡੇ ਮਾਣਯੋਗ ਡੀਸੀ ਸਾਹਿਬ ਨੂੰ ਮਿਲਦੇ ਰਹੇ। ਸਾਡੇ ਸਾਥੀ ਨੇ, ਸਾਡੇ ਐਮਸੀ ਸਾਹਿਬਾਨ ਨੇ, ਲੋਕਾਂ ਦੁਆਰਾ ਚੁਣੇ ਗਏ ਨੇ। ਕਹਾਣੀ ਸਿਰਫ ਇਹ ਹੈ ਜੀ, ਜਿਹੜੀ ਕਾਂਗਰਸ ਪਾਰਟੀ ਨੂੰ ਇਹ ਹੈ ਵੀ ਆਉਣ ਵਾਲੇ ਸਮੇਂ 'ਚ ਸਾਡੀ ਸਰਕਾਰ ਬਣ ਰਹੀ ਹੈ, ਉਹੀ ਚਾਬੀ ਉਹ ਸਾਡੇ ਐਮਸੀ ਸਾਹਿਬਾਨਾਂ ਦੇ ਵਿੱਚ ਭਰੀ ਗਈ ਹੈ, ਇੱਥੋਂ ਦੇ ਦਿੱਗਜ ਲੀਡਰ ਨੇ। ਤੇ ਉੱਥੇ ਕਿਹਾ ਉੱਥੇ ਕਿਹਾ ਗਿਆ ਕਿ ਵੀ ਜਿਹੜਾ ਸਤਿੰਦਰ ਸੈਣੀ ਹੈ ਐਂਡ ਆਲ ਟੀਮ, ਜਿਹੜੀ ਅੱਜ ਦਾ ਸਾਡਾ ਗ੍ਰਾਫ ਹੋ ਰਿਹਾ ਹੈ, ਜਿਸ ਤਰ੍ਹਾਂ ਉਹ ਗੱਲ ਕਰਦੇ ਨੇ ਵੀ ਤੁਸੀਂ ਵਾਰਡਾਂ 'ਚ ਜਾ ਕੇ ਗੱਲ ਕਰਦੇ ਹੋ, ਵਾਰਡਾਂ 'ਚ ਜਾ ਕੇ ਕੰਮ ਕਰਾਉਂਦੇ ਹੋ। ਅਸੀਂ ਬਤੌਰ ਇੱਕ ਐਨਜੀਓ ਜਾਂਦੇ ਨੇ, ਐਮਸੀ ਨਹੀਂ ਜਾਂਦੇ। ਐਮਸੀ ਤਾਂ ਇੱਕ ਵਾਰਡ ਦੇ ਨੇ, ਪਰ ਅਸੀਂ ਅੱਠ ਦਸ ਸਾਲਾਂ ਤੋਂ ਗਰੀਬ ਬੱਚਿਆਂ ਦੇ ਵਿਆਹ ਹੋ ਗਏ, ਕਰੋਨਾ ਦੀ ਗੱਲ ਕੀਤੀ, ਘਰ ਘਰ ਜਾ ਕੇ ਰਾਸ਼ਨ ਵੰਡਿਆ। ਉਹ ਤੋਂ ਬਾਅਦ ਹੁਣ ਵੀ ਜਿਸ ਤਰ੍ਹਾਂ ਪਟਾਕੇ ਬਲਾਸਟ ਹੋਇਆ ਸੀ, ਉਹਦੇ ਵਿੱਚ ਰਜਿੰਦਰਾ ਹਸਪੀਟਲ ਜਾ ਕੇ ਅਸੀਂ ਉੱਥੇ ਪੇ ਕੀਤਾ। ਨਾਨ ਗਵਰਨਮੈਂਟਲ ਐਸੋਸੀਏਸ਼ਨ ਹੈ ਸਾਡੀ, ਅਸੀਂ ਆਪਦੇ ਜੇਬਾਂ ਚੋਂ ਕੱਢ ਕੇ ਪੈਸੇ ਇਕੱਠੇ ਕਰਕੇ ਅਸੀਂ ਇਹਨੂੰ ਚਲਾ ਰਹੇ ਹਾਂ। ਦੂਜੀ ਗੱਲ ਇਹ ਹੈ ਵੀ ਅੱਜ ਉਹਨਾਂ ਨੂੰ ਇਹ ਗੱਲ ਦਾ ਡਰ ਪੈ ਗਿਆ ਵੀ ਜਿਹੜੀ ਐਨਜੀਓ ਸੀ, ਜਿਹੜੀ ਇਹ ਦਾਗਦਾਰ ਨਹੀਂ ਹੋਈ, ਕਿ ਅੱਜ ਵੀ ਇਹ ਆਜ਼ਾਦ ਖੜੀ ਹੈ। ਸਾਡੇ ਸਤਿੰਦਰ ਜੀ, ਜਿਸ ਤਰ੍ਹਾਂ ਦਸ ਐਮਸੀ ਸਾਹਿਬਾਨ ਸਾਡੇ ਸੰਗਰੂਰ ਦੇ ਲੋਕਾਂ ਨੇ ਮੈਂਡੇਟ ਦਿੱਤਾ ਸੀ, ਪਰ ਉਹ ਗਾਹੇ ਬਗਾਹੇ ਉਹ ਚਲੇ ਗਏ, ਪਰ ਇੱਕ ਬਤੌਰ ਇੱਕ ਐਮਸੀ ਆਜ਼ਾਦ ਅੱਜ ਸਾਡੇ 'ਚ ਬੈਠਾ ਹੈ ਤੇ ਇਹਨੇ ਆਜ਼ਾਦ ਤੌਰ ਤੇ ਸੰਗਰੂਰ ਦੀ ਗੱਲ ਕੀਤੀ ਹੈ। ਤੇ ਉਹ ਕਾਂਗਰਸ ਦੇ ਜਿਹੜੇ ਸਾਡੇ ਦਿੱਗਜ ਲੀਡਰ ਨੇ, ਉਹਨਾਂ ਨੂੰ ਇਹ ਡਰ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਕਿਤੇ ਸਾਡੇ ਅੱਗੇ ਆ ਕੇ ਕੋਈ ਵੱਡਾ ਨੁਕਸਾਨ ਨਾ ਕਰ ਦੇਣ, ਇਲੈਕਸ਼ਨ 'ਚ ਨਾ ਖੜੇ ਹੋ ਜਾਣ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਰਨਾ ਚਾਹੁੰਦਾ, ਸਾਡੀ ਜਿੰਨੀ ਸਾਰੀ ਟੀਮ ਇੱਥੇ ਬੈਠੀ ਹੈ, ਤੇ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦਾ ਪੰਜਾਬ, ਖਾਸ ਕਰਕੇ ਸੰਗਰੂਰ ਸੀਐਮ ਸਿਟੀ ਦਾ ਗ੍ਰਾਫ ਹੈ, ਅਸੀਂ ਇਹ ਵਿਚਾਰ ਰੱਖਾਂਗੇ, ਲੋਕਾਂ ਤੋਂ ਪੁੱਛਾਂਗੇ। ਅਸੀਂ ਵਾਰਡ 'ਚ ਜਾ ਕੇ ਇਹੀ ਗੱਲਾਂ ਕਰਦੇ ਹਾਂ ਵੀ ਕੀ ਹੋਣਾ ਚਾਹੀਦਾ। ਜੇ ਸਾਨੂੰ ਲੱਗਿਆ, ਅਸੀਂ ਆਪਣੀ ਐਨਜੀਓ ਵੱਲੋਂ ਇੱਕ ਆਉਣ ਵਾਲੇ ਸਮੇਂ 'ਚ ਵੀਹ ਸੌ ਸਤਾਈ ਦੇ ਵਿੱਚ ਐਮਐਲਏ ਦਾ ਕੈਂਡੀਡੇਟ ਵੀ ਲੋਕਾਂ ਨੂੰ ਦੇਵਾਂਗੇ। ਇਹ ਹੈ ਜੀ, ਜਦੋਂ ਡੀਸੀ ਸਾਹਿਬਾਨਾਂ ਕੋਲੇ ਆਪਾਂ ਕੋਈ ਮੰਗ ਪੱਤਰ ਦਿੰਨੇ ਆ ਤੇ ਉਹਦੇ ਵਿੱਚ ਫੋਟੋ ਕਰਾਉਣੇ ਆ। ਦਸ ਦਿਨਾਂ ਦਾ ਮਤਲਬ ਇਹ ਹੈ, ਇਹ ਕੱਲ ਦੀ ਮੀਟਿੰਗ ਤੋਂ ਬਾਅਦ ਪਹਿਲਾਂ ਇਹ ਆਪ 'ਚ ਪਰਿਵਾਰ ਤੌਰ ਤੇ ਸੀ, ਜਦੋਂ ਵੀ ਕੋਈ ਇਹਨਾਂ ਨੇ ਗੱਲ ਰੱਖਣੀ,
ਇਹ ਇਹ ਤਾਂ ਚਲੋ ਠੀਕ ਹੈ, ਪਹਿਲਾਂ ਦੀ ਹੈ,
ਇਹ ਤਾਂ ਪਿਛਲੀ ਸਰਦੀਆਂ ਦੀਆਂ ਫੋਟੋਆਂ।
ਜਦੋਂ ਇਹਨਾਂ
ਪਰ ਐਮ ਐਮਸੀ ਬਣਨ ਤੋਂ ਬਾਅਦ ਦੀਆਂ ਨੇ।
ਹਾਂ, ਇਹ ਤਾਂ ਐਮਸੀ ਬਣਨ ਤੋਂ ਤੁਰੰਤ ਬਾਅਦ ਦੀਆਂ ਫੋਟੋਆਂ।
ਜਦੋਂ ਇਹਨਾਂ ਨੇ ਕੋਈ ਗੱਲ ਰੱਖਣੀ ਚਾਹੀਦੀ, ਪ੍ਰਧਾਨ ਬਦਲਣ ਵਾਲੀ ਗੱਲ ਸੀ, ਉੱਥੇ ਵੀ ਸਾਡੇ ਸਤਿੰਦਰ ਜੀ ਨੇ, ਐਮਸੀ ਸਾਹਿਬ ਨੇ ਕਿਹਾ ਸੀਗਾ ਵੀ ਪ੍ਰਧਾਨ ਬਦਲੋ, ਪਰ ਆਪਾਂ ਸੰਗਰੂਰ ਦੇ ਲੋਕਾਂ ਨੇ ਜਿਹੜੇ ਸਾਨੂੰ ਚਾਰ ਪੰਜ ਸਾਲਾਂ ਬਾਅਦ ਐਮਸੀ ਬਣਾਏ ਨੇ, ਮਾਨਯੋਗ ਸਾਡੇ ਹਾਈ ਕੋਰਟ ਦੇ ਇੰਟਰਵੈਂਸ਼ਨ ਤੋਂ ਬਾਅਦ, ਵੀ ਆਪਾਂ ਲੋਕਾਂ ਦੇ ਤਾਂ ਕੰਮ ਕਰੀ, ਉੱਥੇ ਉਹਨਾਂ ਨਾਲ ਖੜੇ ਸੀ। ਪਰ ਅੱਜ ਦੀ ਸਥਿਤੀ 'ਚ ਇਹ ਹੈ, ਜਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਉਹ ਵਰਕਰ ਸਾਹਿਬਾਨ ਬਣ ਕੇ ਆਏ ਜਿਹੜੇ ਐਮਸੀ ਨੇ, ਜੇ ਐਮਸੀ ਹੁੰਦੇ ਤਾਂ ਉਹ ਸਾਡੇ ਨਾਲ ਹੁੰਦੇ, ਸਾਡੀ ਗੱਲ ਰੱਖਦੇ ਜੋ ਢੰਗ ਨਾਲ, ਪਰ ਉਹ ਕੱਲ ਵਰਕਰ ਬਣ ਕੇ ਵਰਕਰ ਬਣਾਉਣ ਵਾਲੇ ਜਿਹੜੇ ਲੀਡਰ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਵੀ ਜੇ ਤੁਸੀਂ ਇਸ ਤਰ੍ਹਾਂ ਲੋਕਾਂ ਨੂੰ ਡਰਾਓਗੇ, ਇਹ ਆਤੰਕ ਦਾ ਮਾਹੌਲ ਪੈਦਾ ਕਰੋਗੇ ਇੱਕ ਚੁਣੇ ਹੋਏ ਸਦਨ 'ਚ, ਤੇ ਆਉਣ ਵਾਲੇ ਸਮੇਂ 'ਚ ਵੀਹ ਸੌ ਸਤਾਈ ਬਹੁਤੇ ਦੂਰ ਨਹੀਂ ਤੇ ਸਾਡੀ ਸੰਸਥਾ ਵੱਲੋਂ ਵੀ ਵੀਹ ਸੌ ਸਤਾਈ 'ਚ ਵੀ ਤੁਹਾਨੂੰ ਲਲਕਾਰਿਆ ਜਾਊ।
ਅਸਲ 'ਚ ਮੇਰੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ, ਡਰਾ ਕੇ, ਧਮਕਾ ਕੇ, ਕਿਉਂਕਿ ਅਸੀਂ ਬੇਬਾਕ ਨਿਰਪੱਖ ਹੋ ਕੇ ਬੜੀ ਸੱਚੀਆਂ ਗੱਲਾਂ, ਸੱਚ ਦੀ ਲੜਾਈ ਲੜਦੇ ਹੋਏ ਅਸੀਂ ਮਤਲਬ ਕਿ ਇਹਨਾਂ ਦੇ ਖਿਲਾਫ ਬੋਲ ਰਹੇ ਹਾਂ। ਚਾਹੇ ਉਹ ਪਿਛਲੀ ਸਰਕਾਰ ਸੀ ਜਾਂ ਉਸ ਤੋਂ ਪਹਿਲਾਂ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ ਜਾਂ ਪਿਛਲੀ ਕਾਂਗਰਸ ਸਰਕਾਰ ਸੀ। ਇਹਨਾਂ ਨੇ ਅੱਜ ਜੇ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਚੋਂ ਪਿਛਲਾ ਕੋਈ ਵੀ ਲੀਡਰ ਤੁਸੀਂ ਦੇਖ ਲਓ ਓਪੋਜੀਸ਼ਨ ਦੀ ਭੂਮਿਕਾ ਨਹੀਂ ਨਿਭਾ ਰਹੇ। ਜੇ ਸੰਗਰੂਰ ਦੇ ਵਿੱਚ ਓਪੋਜੀਸ਼ਨ ਦੀ ਭੂਮਿਕਾ ਨਿਭਾ ਰਹੇ ਹਾਂ, ਜਾਂ ਅਸੀਂ ਲੋਕ ਨਿਭਾ ਰਹੇ ਹਾਂ, ਸਾਡੀ ਸੰਸਥਾ ਨਿਭਾ ਰਹੀ, ਜਾਂ ਤੁਸੀਂ ਪ੍ਰੈਸ ਵਾਲੇ ਨਿਭਾ ਰਹੇ ਹੋ, ਜਾਂ ਹੋਰ ਕੁਝ ਲੋਕ ਚਲੋ ਲਾ ਲਓ, ਓਪੋਜੀਸ਼ਨ ਦੀ ਭੂਮਿਕਾ ਅੱਜ ਕਿਸੇ ਲੀਡਰ ਤੋਂ, ਸਾਬਕਾ ਤੋਂ ਕਹਿਣਾ ਮੈਂ, ਕਿਸੇ ਲੀਡਰ ਤੋਂ ਇਹ ਸੰਗਰੂਰ ਦੀ ਕਰਪਸ਼ਨ ਦੇ ਸੰਬੰਧ ਦੇ ਵਿੱਚ, ਸੰਗਰੂਰ ਦੇ ਹਾਲਾਤਾਂ ਦੇ ਸੰਬੰਧ ਦੇ ਵਿੱਚ ਕਿਸੇ ਲੀਡਰ ਦਾ ਬਿਆਨ ਆਇਆ? ਜਿਹੜੀ ਭੂਮਿਕਾ ਅਸੀਂ ਨਿਭਾ ਰਹੇ ਹਾਂ, ਇਹ ਭੂਮਿਕਾ ਨਹੀਂ ਨਿਭਾ ਰਹੇ ਓਪੋਜੀਸ਼ਨ ਦੇ ਲੀਡਰ। ਇਹਨਾਂ ਨੂੰ ਡਰ ਇਹੀ ਇਹੀ ਗੱਲ ਹੋ ਰਹੀ ਹੈ ਵੀ ਜਿਹੜੀ ਗੱਲ ਸਾਨੂੰ ਕਰਨੀ ਚਾਹੀਦੀ ਅਸੀਂ ਨਹੀਂ ਕਰ ਰਹੇ, ਉਹ ਗੱਲ ਇਹ ਲੋਕ ਕਰ ਰਹੇ ਨੇ। ਅੱਜ ਸੰਗਰੂਰ ਦੇ ਹਾਲਾਤਾਂ ਦੇ ਲਾ ਲਓ, ਕਰਪਸ਼ਨ ਦੇ ਪਹਿਲਾਂ ਵੀ ਬੋਲ ਕੇ ਹਟਿਆ ਮੈਂ, ਕਿੰਨੇ ਤੁਸੀਂ ਪਿਛਲੇ ਵੀਡੀਓ ਦੇਖ ਰਹੇ ਹੋ, ਹਸਪਤਾਲ ਦਾ ਹਾਲ ਲਾ ਲਓ।
ਇਹ ਚੱਲਣ ਤੁਹਾਡੀ
ਮੌਜੂਦਾ ਸਰਕਾਰ ਦੇ ਖਿਲਾਫ ਸ਼ਰੇਆਮ ਨਾਮ ਲੈ ਕੇ ਬੋਲਦੇ ਆ ਜੀ। ਮੌਜੂਦਾ ਸਰਕਾਰ ਦੇ ਜੋ ਐਮਐਲਏ ਨੇ, ਲੀਡਰ ਨੇ ਇੱਥੇ, ਸ਼ਰੇਆਮ ਬੋਲਦੇ ਆ।
ਨਹੀਂ, ਕੱਲ੍ਹ ਵਾਲਾ ਜਿਹੜਾ ਵੀ ਤੁਹਾਡਾ ਆ, ਕਾਂਗਰਸ ਦੇ ਨਾਲ ਤੁਹਾਡਾ ਜ਼ਿਆਦਾ ਹੋਇਆ।
ਨਹੀਂ, ਕਾਂਗਰਸ ਦਾ ਉਹਨਾਂ ਨੇ ਕੀਤਾ ਸਾਡੇ ਨਾਲ ਵੀ ਤੁਸੀਂ ਸਾਡੇ ਲੀਡਰ ਦੇ ਖਿਲਾਫ ਜੋ ਉਹਨਾਂ ਦੇ ਸਮਝਦੇ ਨੇ ਉਹ ਵੀ ਤੁਸੀਂ ਕਰਪਸ਼ਨ ਲਾ ਲਓ, ਗਲਤ ਗੱਲ ਲਾ ਲਓ, ਗਲਤ ਕੰਮਾਂ ਦੇ ਖਿਲਾਫ ਲਾ ਲਓ, ਜੋ ਸੰਗਰੂਰ ਦੇ ਵਿੱਚ ਡਿਵੈਲਪਮੈਂਟ ਤੇ ਪੈਸੇ ਲੱਗੇ ਉਹਦੇ ਖਿਲਾਫ ਲਾ ਲਓ। ਅਸੀਂ ਲੋਕਾਂ ਦੀ ਕਚਹਿਰੀ 'ਚ ਉਹ ਮਸਲਾ ਰੱਖ ਰਹੇ ਹਾਂ ਵੀ ਜੇ ਦੋ ਸੌ ਦੋ ਸੌ ਦੇ ਕਰੀਬ ਕਰੋੜ ਰੁਪਈਆ ਉਰੇ ਸੰਗਰੂਰ 'ਚ ਲੱਗਿਆ ਤਾਂ ਉਹ ਕਿੱਥੇ ਹੈ? ਜੇ ਦੋ ਸੌ ਚੋਂ ਸੌ ਕਰੋੜ ਰੁਪਈਆ ਵੀ ਸੰਗਰੂਰ 'ਚ ਲੱਗਿਆ ਹੁੰਦਾ, ਅੱਜ ਹਾਲਾਤ ਇਹ ਨਾ ਹੁੰਦੇ।
ਸਤਿੰਦਰ ਜੀ, ਗੱਲ ਵਕੀਲ ਸਾਹਿਬ ਨੇ ਗੱਲ ਕਹੀ ਹੈ, ਨਗਰ ਕੌਂਸਲ ਪ੍ਰਧਾਨ ਨੂੰ ਲਾਹਣ ਦੀਆਂ ਗੱਲਾਂ ਚੱਲ ਰਹੀਆਂ ਨੇ, ਦੋ ਧੜੇ ਬਣੇ ਹੋਏ। ਤੁਸੀਂ ਲਾਹਣ ਵਾਲੇ ਦੇ ਹੱਕ ਚੋਂ ਜਾਂ ਬਚਾਉਣ ਵਾਲੇ ਦੇ ਹੱਕ ਚੋਂ? ਕਿਉਂਕਿ ਵਕੀਲ ਸਾਹਿਬ ਨਹੀਂ, ਵਕੀਲ ਸਾਹਿਬ ਨੇ ਕਿਹਾ ਵੀ ਪ੍ਰਧਾਨ ਲਾਹਣਾ
ਨਹੀਂ, ਅਸੀਂ ਹਜੇ ਕਿਸੇ ਦੇ ਹੱਕ 'ਚ ਨਹੀਂ।
ਇਸ ਅਸੀਂ ਅਸੀਂ ਕੰਮ ਦੇ ਹੱਕ 'ਚ ਹਾਂ।
ਤਾਂ ਲਾ ਦਿਓ, ਪਰ
ਅਸੀਂ ਕਿਹਾ ਵੀ ਲੋਕਾਂ ਨੂੰ ਡਿਵਰਟ ਨਾ ਨਾ ਕਰੋ। ਦਸ ਜਣਿਆਂ ਨੇ ਅੱਜ ਲਾਸਟ ਡੇਟ ਦਿੱਤੀ ਹੋਈ ਸੀ, ਉਹ ਤੁਸੀਂ ਪੁੱਛ ਸਕਦੇ ਹੋ ਉਹ ਕੀ ਕਰਨਗੇ। ਪਰ ਹਾਂ, ਪਰ ਗੱਲ ਇਹ ਹੈ ਵੀ ਆਪਾਂ ਜਿਹੜੇ ਲੋਕ ਨੇ, ਲੋਕਾਂ ਨੇ ਤਾਂ ਆਪਦੇ ਕੰਮ ਦੇਖਣੇ ਨੇ, ਕਿਹਨੂੰ ਪ੍ਰਧਾਨ ਲਾਉਣਾ ਹੈ ਕਿਹਨੂੰ ਨਹੀਂ ਲਾਉਣਾ ਉਹ ਉਹਨਾਂ ਨੇ ਥੋੜੀ ਦੇਖਣਾ।
ਕੱਲ ਤੱਕ ਤੇ ਪਾ ਗਏ।
ਐਮਸੀ ਬਣਾਇਓ, ਐਮਸੀ ਤੋਂ ਕੰਮ ਲੈਣ ਦੇ ਹੱਕਦਾਰ ਨੇ, ਪਰ ਐਮਸੀ ਜਦੋਂ ਕੋਈ ਕੋਈ ਵੀ ਐਮਸੀ ਕਹਿੰਦਾ ਵੀ ਇਸ ਤੇ ਜੀ ਪ੍ਰਧਾਨ ਬਦਲਣ ਵਾਲੇ ਪਾਸੇ ਤੁਰੇ ਹੋਏ ਆ ਤੇ ਲੋਕਾਂ ਦੇ ਕੰਮ ਉੱਥੇ ਦੇ ਉੱਥੇ ਹੀ ਰਹਿ ਗਏ, ਤਾਂ ਸਤਿੰਦਰ ਜੀ ਨੇ ਇਹ ਕਿਹਾ ਸੀ ਵੀ ਮੈਂ ਲੋਕਾਂ ਦੇ ਕੰਮ ਲਈ ਹਾਮੀ ਭਰਦਾ, ਕਿਸੇ ਨੂੰ ਲਾਓ ਕਿਸੇ ਨੂੰ ਨਾ ਲਾਓ।
ਕਿੱਡਾ ਵੱਡਾ ਦਬਾਅ ਮਤਲਬ ਕਿ ਸਰਕਾਰ ਦਾ, ਅਮਨ ਅਰੋੜੇ ਦਾ। ਜਿਸ ਦਿਨ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਸੀ, ਉਸ ਦਿਨ ਵੀ ਮੈਨੂੰ ਅਮਨ ਅਰੋੜੇ ਨੇ ਕਿਹਾ ਵੀ ਤੁਸੀਂ ਅੰਦਰ ਲੈ ਜਾ ਕੇ ਵੀ ਤੁਸੀਂ ਮੈਨੂੰ ਸਾਡੀ ਉਹਨੂੰ ਪਾਰਟੀ ਦਾ ਪ੍ਰਧਾਨ ਬਣਾਓ, ਵੋਟ ਪਾਓ, ਤੁਸੀਂ ਪੰਜਾਬ ਦੇ ਵਿੱਚ, ਸੰਗਰੂਰ ਦੇ ਵਿੱਚ ਜਿੱਥੇ ਕਹੋ ਤੁਹਾਨੂੰ ਉੱਧਰ ਦੇਵਾਂਗੇ। ਫਿਰ ਦਬਾਅ ਸਰਕਾਰ ਦਾ ਜੋ ਤੁਸੀਂ ਹੁੰਦਾ, ਪੁਲਿਸ ਪ੍ਰਸ਼ਾਸਨ ਦਾ ਸਾਡੇ ਤੇ ਵੋਟ ਪਾਉਣ ਦਾ। ਮੈਂ ਇਕੱਲਾ ਬੰਦਾ ਸੀ ਆਜ਼ਾਦ ਦੇ ਆਜ਼ਾਦ, ਮਤਲਬ ਕਿ ਸਪੋਰਟ ਨਹੀਂ ਕੀਤੀ। ਅੱਜ ਵੀ ਅਸੀਂ ਇਹਦੇ ਨਾਲ ਨਹੀਂ ਹਾਂ। ਅਸੀਂ ਕਹਿੰਦੇ ਵੀ ਸ਼ਹਿਰ ਦੇ ਕੰਮ, ਸ਼ਹਿਰ ਦੇ ਲੋਕਾਂ ਨੇ ਸਾਨੂੰ ਵੋਟਾਂ ਹੋਣੀ ਪਾਈਆਂ ਨੇ, ਮਤਲਬ ਕਿ ਸ਼ਹਿਰ ਦੇ ਕੰਮਾਂ ਲਈ ਸਿਰਫ ਇਕੱਠੇ ਰਹੋ। ਪ੍ਰਧਾਨ ਨੂੰ ਲਾਹ ਦੋ ਕਰ ਦੋ, ਸਾਨੂੰ ਕੋਈ ਮਤਲਬ ਨਹੀਂ, ਸਾਡੇ ਤਾਂ ਕੰਮ ਹੋਣੇ ਚਾਹੀਦੇ ਨੇ। ਅਸੀਂ ਚੁਣਿਆ ਲੋਕਾਂ ਨੇ, ਚੁਣੇ ਹੋਏ ਨੁਮਾਇੰਦੇ ਆ ਅਸੀਂ, ਮਤਲਬ ਕਿ ਸਾਡਾ ਹੱਕ ਬਣਦਾ ਏ ਇਹਨਾਂ ਨੂੰ ਕਹਿਣ ਦਾ। ਉਹੀ ਅਸੀਂ ਗੱਲ ਗੱਲ ਕੀਤੀ ਸੀ, ਬਸ ਉੱਥੇ ਇਹਨਾਂ ਨੂੰ ਤਕਲੀਫ ਹੋ ਗਈ।